ਅੱਜ ਦੀ ਵੀਡੀਓ ਹਿੰਦੁਸਤਾਨ ਦੀ ਆਖਰੀ ਚਾਹ ਦੀ ਦੁਕਾਨ, ਜੋ ਕਿ ਚੀਨ ਦੇ ਬਾਰਡਰ ਤੋਂ ਪਹਿਲਾਂ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਮਾਨਾ। ਜਿਹੜਾ ਵੀ ਹੇਮਕੁੰਟ ਸਾਹਿਬ ਜਾਂ ਬਦਰੀਨਾਥ ਆਉਂਦਾ ਹੈ, ਉਹ ਇਸ ਸਥਾਨ ਵੱਲ ਜ਼ਰੂਰ ਆਕਰਸ਼ਿਤ ਹੁੰਦਾ ਹੈ। ਇੱਥੇ ਭੀਮ ਪੁਲ ਦੇਖਣ ਯੋਗ ਅਤੇ ਸਰਸਵਤੀ ਮਾਤਾ ਜੀ ਦਾ ਮੰਦਿਰ ਹੈ, ਜਿਸ ਨੂੰ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕੀਤੇ।
ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮਾਨਵ ਸਰਵਰ ਦਾ ਪਾਣੀ ਹੈ, ਜੋ ਕਿ ਲੋਕਾਂ ਦੀ ਸ਼ਰਧਾ ਅਨੁਸਾਰ ਆਪਣਾ ਆਪਣਾ ਦਇਆ। ਆ ਵਿਊ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਆ।
ਆਓ ਹੁਣ ਚੱਲਦੇ ਹਾਂ ਉਸ ਦੁਕਾਨ ਵੱਲ ਜਿਹੜੀ ਕਿ ਆਖਰੀ ਚਾਹ ਦੀ ਦੁਕਾਨ ਹੈ। ਇੱਕ ਅਨੁਮਾਨ ਦੇ ਹਿਸਾਬ ਨਾਲ ਦੱਸਿਆ ਗਿਆ ਹੈ, ਰੋਜ਼ ਦੇ ਇੱਥੇ ਤਿੰਨ ਤੋਂ ਚਾਰ ਹਜ਼ਾਰ ਲੋਕ ਚਾਹ ਪੀਣ ਆਉਂਦੇ ਹਨ ਤੇ ਸੈਲਾਨੀ ਇਸ ਬੋਰਡ ਦੇ ਨਾਲ ਫੋਟੋਆਂ ਖਿਚਾ ਕੇ ਜਾਂਦੇ ਹਨ। ਆਓ ਹੁਣ ਚੱਲਦੇ ਹਾਂ ਆਪਾਂ ਦੁਕਾਨ ਦੇ ਅੰਦਰ।
भाई, ये कितने साल पुरानी है?
ये फोर्टी साल पुरानी है भैया।
ओके। और ये आपका कितने रुपए का चाय है?
पंद्रह भाई साहब।
पंद्रह।
ਇਹ ਦੁਕਾਨ ਹਰ ਕਿਸੇ ਨੂੰ ਆਕਰਸ਼ਿਤ ਕਰਦੀ ਹੈ। ਅਸੀਂ ਚਾਹ ਪੀਤੀ, ਬਹੁਤ ਹੀ ਸਵਾਦ ਸੀ ਚਾਹ ਤੇ ਰੇਟ ਇਹਨਾਂ ਦਾ ਬਹੁਤ ਹੀ ਜਾਇਜ਼ ਸੀ। ਇਸ ਦੇ ਮਾਲਕ ਨੇ ਇਹ ਵੀ ਦੱਸਿਆ ਹੈ ਕਿ ਜਦੋਂ ਇਹ ਛੋਟੇ ਹੁੰਦੇ ਸੀ, ਉਹਨਾਂ ਨੇ ਆਪਣੀ ਪੜ੍ਹਾਈ ਦੇ ਨਾਲ ਇਹ ਦੁਕਾਨ ਖੋਲ੍ਹੀ ਸੀ। ਚਾਲੀ ਤੋਂ ਪੰਤਾਲੀ ਸਾਲ ਪੁਰਾਣੀ ਦੁਕਾਨ ਹੈ। ਉਹਨਾਂ ਦਾ ਪੜ੍ਹਾਈ ਦਾ ਖਰਚਾ ਨਹੀਂ ਸੀ ਪੂਰਾ ਹੁੰਦਾ, ਕਿਉਂਕਿ ਪਿੰਡ ਬਹੁਤ ਛੋਟਾ ਹੋਣ ਕਰਕੇ ਤੇ ਛੇ ਮਹੀਨੇ ਬਰਫ਼ ਪੈਣ ਕਰਕੇ ਉਹਨਾਂ ਦਾ ਕੰਮ ਨਹੀਂ ਚੱਲਦਾ ਸੀ। ਇਸ ਕਰਕੇ ਉਹਨਾਂ ਨੇ ਆਪਣੀ ਇਹ ਦੁਕਾਨ ਖੋਲ੍ਹੀ ਤੇ ਇਹਨਾਂ ਚਾਰ ਧਾਮ ਦੀ ਯਾਤਰਾ ਜਦੋਂ ਸ਼ੁਰੂ ਹੁੰਦੀ ਹੈ, ਬਸ ਓਨੇ ਹੀ ਮਹੀਨਿਆਂ ਇਹ ਦੁਕਾਨ ਦਾ ਕੰਮ ਚੱਲਦਾ ਹੈ।
ਦੋਸਤੋ, ਤੁਸੀਂ ਆਹ ਦੇਖਿਆ ਦੁਨੀਆ ਦੀ ਲਾਸਟ ਚਾਹ ਦੀ ਦੁਕਾਨ, ਜੋ ਕਿ ਚਾਲੀ ਸਾਲ ਪੁਰਾਣੀ ਹੈ।
ਬਾਕੀ ਦੋਸਤੋ, ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।